ਜੋ ਸਰ ਤਨ ਨਿਰਧਨ ਕੈ ਜਾਏ, ਜੋ ਸਰ ਤਨ ਨਿਰਧਨ ਕੈ ਜਾਏ, ਦੀਆ ਆਦਰ ਲੀਆ ਬੁਲਾਏ। ਲੀਆ ਆਦਰ ਲੀਆ ਬੁਲਾਏ। ਨਿਰਧਨ ਸਰ ਤਨ ਦੋਨੋਂ ਪ੍ਰਭ ਕੀ ਕਲਾ ਨ ਮੇਟੀ ਜਾਈ। ਕਹਿ ਕਬੀਰ ਨਿਰਧਨ ਹੈ ਸੋਈ, ਜਾ ਕੈ ਹਿਰਦੈ ਨਾਮ ਨ ਹੋਈ। ਜਾ ਕੈ ਹਿਰਦੈ ਨਾਮ ਨ ਹੋਈ, ਜਾ ਕੈ ਹਿਰਦੈ ਨਾਮ ਨ ਹੋਈ। ਨਿਰਧਨ ਆਦਰ ਕੋਈ ਨ। ਐਸੋ ਧਣੀ ਗੋਬਿੰਦ ਹਮਾਰਾ, ਮੇਰਾ ਸਤਿਗੁਰ ਅਮੀਰ ਹੈ, ਸੋ ਪਾਤਸ਼ਾਹ ਹੈ, ਉਹਦੇ ਕੋਲ ਉਹਦਾ ਪਿਓ ਦਾਦੇ ਦਾ ਖਜ਼ਾਨਾ ਹੈ। ਇਹ ਧਨ ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੇ ਵਧੋ ਜਾਈ। ਅਮੀਰ ਤੇ ਡਰਦਾ ਹੈ ਸੋ ਕਾਰਡ ਕਿ ਮੇਰਾ ਖਜ਼ਾਨਾ ਕਿਸੇ ਨਾਲ ਵਰਤਿਆ ਘਟ ਜਾਏਗਾ। ਗਰੀਬ ਡਰਦਾ ਕਿ ਮੇਰੇ ਕੋਲ ਖਜ਼ਾਨਾ ਹੀ ਨਹੀਂ ਹੈ, ਮੈਂ ਵਰਤਾਂ ਕੀ। ਪਰ ਇਹ ਵਾਲਾ ਸਾਚਾ ਧਨ ਖਾਵੈ ਖਰਚੈ ਰਲ ਮਿਲ ਭਾਈ, ਘਟਦਾ ਨਹੀਂ ਹੈ, ਤੋਟ ਨਾ ਆਵੇ ਵਧਦੋ ਜਾਈ। ਸਾਧ ਸੰਗਤ ਜੀ, ਇੱਕ ਭੁਲੇਖਾ ਸਾਨੂੰ ਪੈ ਗਿਆ, ਮੈਂ ਪੰਜ ਲੱਖ ਰੁਪਏ ਦਾ ਰੁਮਾਲਾ ਲਿਆ ਸਕਾਂਗੀ ਤਾਂ ਹੀ ਚੜਾਵਾਂਗੀ ਨਾ। ਸਾਡਾ ਘਰ ਇੱਕ ਸਪੈਸ਼ਲ ਬੈੱਡਰੂਮ ਵਾਂਗੂ ਇੱਕ ਸਪੈਸ਼ਲ ਕਮਰਾ ਹੋਏਗਾ ਤਾਂ ਹੀ ਪ੍ਰਕਾਸ਼ ਕਰ ਸਕਾਂਗੇ ਨਾ। ਕਿਉਂ? ਇਹਦੇ 'ਚ ਹੀ ਅਮੀਰੀ ਬਣਾ ਦਿੱਤੀ ਗਈ। ਇੰਨੇ ਰੁਮਾਲੇ ਚੜਾਓ, ਅੰਦਰ ਦੋ ਦੋ ਇਸ ਤਰ੍ਹਾਂ ਰੁਮਾਲੇ ਰੱਖੋ, ਤੇ ਇਸ ਤਰੀਕੇ ਦੇ ਨਾਲ ਪਰਫਿਊਮ ਛਿੜਕੋ, ਇਸ ਤਰੀਕੇ ਨਾਲ ਕਮਰੇ ਅੰਦਰ ਏਅਰ ਕੰਡੀਸ਼ਨ ਜ਼ਰੂਰ ਹੋਵੇ, ਪੱਖਾ ਜ਼ਰੂਰ ਲੱਗਾ ਹੋਵੇ ਅਤੇ ਹੀਟਰ ਵੀ ਹੋਵੇ ਅਤੇ ਕੰਬਲ ਵੀ ਚੜਾਇਆ ਹੋਵੇ। ਹੁਣ ਗਰੀਬ ਵਿਚਾਰਾ ਜਿਹਦੇ ਕੋਲ ਦੋ ਰੋਟੀਆਂ ਪੂਰੀਆਂ ਖਾਣ ਵਾਸਤੇ ਨਹੀਂ ਨੇ, ਉਹ ਇਹ ਸਾਰੇ ਨੋਰਮਸ ਪੂਰੇ ਹੀ ਨਹੀਂ ਕਰ ਸਕੇਗਾ। ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਜੀ ਅਮੀਰ ਘਰ ਰੱਖਿਆ ਕਰਨਗੇ। ਪਰ ਮੈਂ ਸਾਧ ਸੰਗਤ ਜੀ ਸਾਰਿਆਂ ਵਿੱਚ ਵਿਚਰਦਾ ਹਾਂ, ਅਮੀਰ ਦੇ ਘਰ ਮੈਂ ਦੇਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਪਰ ਉਹ ਆਪ ਨਹੀਂ ਕਰਦਾ, ਉਹਨੂੰ ਸਮਾਂ ਨਹੀਂ ਹੈ। ਉਹ ਇੱਕ ਭਾਈ ਸਾਹਿਬ ਜੀ ਨੂੰ ਮੰਥਲੀ ਪੈਸੇ ਦਿੰਦਾ ਹੈ, ਭਾਈ ਸਾਹਿਬ ਜੀ ਤੁਸੀਂ ਸਵੇਰੇ ਆ ਜਾਇਆ ਕਰੋ, ਪ੍ਰਕਾਸ਼ ਕਰ ਦਿਆ ਕਰੋ, ਸਾਨੂੰ ਸਾਰੇ ਘਰ ਵਾਲਿਆਂ ਨੂੰ ਟਾਈਮ ਕੋਈ ਨਹੀਂ ਹੈ, ਸ਼ਾਮੀ ਸੁਖਾਸਨ ਕਰ ਜਾਇਆ ਕਰੋ, ਸਾਡੇ ਸਾਰੇ ਘਰ ਵਾਲਿਆਂ ਕੋਲ ਟਾਈਮ ਕੋਈ ਨਹੀਂ ਹੈ। ਇਹ ਜੇ ਇਹ ਅਮੀਰ ਨੇ ਗੁਰੂ ਗ੍ਰੰਥ ਸਾਹਿਬ ਰੱਖਣਾ, ਇਹ ਕਿਹੜੇ ਨੋਰਮਸ ਅਸੀਂ ਪਾਲਦੇ ਹਾਂ? ਸਾਨੂੰ ਇਹਨਾਂ ਡਰਾ ਦਿੱਤਾ ਗਿਆ ਹੈ, ਐਸੇ ਐਸੇ ਨਹੀਂ ਹੋਗਾ, ਪ੍ਰਕਾਸ਼ ਤੁਮ ਨਹੀਂ ਕਰ ਸਕਤੇ। ਇਸ ਕਰਕੇ ਪ੍ਰਕਾਸ਼ ਵੀ ਅਮੀਰ ਦੇ ਘਰ ਹੁੰਦੇ ਆ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਤੇ ਕਰੀਦਾ ਹੀ ਹੈ, ਕਰਨਾ ਚਾਹੀਦਾ ਹੀ ਹੈ, ਪਰ ਬਰੋਕੇਟ ਦੇ ਔਰ ਸ਼ਨੀਲ ਦੇ ਔਰ ਵਧੀਆ ਵਧੀਆ ਰੁਮਾਲਿਆਂ ਦੇ ਬਦਲੇ ਇੱਕ ਸਿੰਪਲ ਜਿਹਾ ਕਾਟਨ ਦਾ ਰੁਮਾਲਾ ਵੀ ਚਾੜ੍ਹ ਕੇ ਗਰੀਬ ਬੜੇ ਸਤਿਕਾਰ ਨਾਲ ਉਸ ਨੂੰ ਰੋਜ਼ ਪ੍ਰਕਾਸ਼ ਕਰਕੇ ਪੜ੍ਹ ਸਕਦਾ ਹੈ। ਜ਼ਰੂਰੀ ਨਹੀਂ ਕਿ ਉਹ ਚੰਦਨ ਔਰ ਸੋਨੇ ਦੀ ਪਾਲਕੀਆਂ ਰੱਖ ਕੇ ਪ੍ਰਕਾਸ਼ ਕਰੇ। ਇਹ ਸਾਰਾ ਟੌਪਿਕ, ਇਹਦਾ ਪੂਰਾ ਸੈਮੀਨਾਰ ਕੀਤਾ ਜਾਏ, ਪੰਜ ਦਿਨ ਕੀਤਾ ਜਾਏ, ਅਮੀਰ ਗਰੀਬ ਸਮਝੇ ਜਾਣ ਔਰ ਆਪਣਾ ਸਾਰਾ ਅਮੀਰ ਗਰੀਬ ਦਾ ਕੰਪਲੈਕਸ ਕੱਢਿਆ ਜਾਏ, ਤਾਂ ਸ਼ਬਦ ਪੱਲੇ ਪੈਂਦਾ ਹੈ। ਮੈਂ ਹੁਣ ਸ਼ਬਦ ਦੇ ਰਹਾਉ ਦੇ ਅੰਦਰ ਐਂਟਰ ਕਰਨਾ ਚਾਹੁੰਦਾ। ਹੁਣ ਤੱਕ ਅਸੀਂ ਸਮਝ ਚੁੱਕੇ ਹਾਂ, ਬਾਹਰਲੇ ਪੈਸੇ ਵਾਲੇ ਨੂੰ ਅਮੀਰ ਨਹੀਂ ਕਹਿੰਦੇ ਨੇ, ਬਾਹਰਲਾ ਪੈਸਾ ਘੱਟ ਹੋਵੇ ਉਹਨੂੰ ਨਿਰਧਨ ਗਰੀਬ ਨਹੀਂ ਕਹਿੰਦੇ ਨੇ। ਜਿਹੜੀ ਨਮਰਤਾ ਨਾਲ ਅਮੀਰ ਵੀ ਆਵੇ ਉਹਨੂੰ ਗਰੀਬ ਕਹਿੰਦੇ ਨੇ, ਜਿਹੜਾ ਨਮਰਤਾ ਨਾਲ ਥਾਵਾਂ ਪ੍ਰਾਪਰਟੀਆਂ ਵੀ ਹੋਣ ਫਿਰ ਵੀ ਇੱਥੇ ਆਵੇ ਦਰ ਤੇ ਔਰ ਕਵੇ ਤੁਹਾਡੀ ਮੱਤ ਚਾਹੀਦੀ ਹੈ, ਉਹਨੂੰ ਅਨਾਥ ਕਹਿੰਦੇ ਨੇ। ਇਤਨਾ ਸਮਝ ਲਿਆ? ਹੁਣ ਸ਼ਬਦ ਖੁੱਲਦਾ ਹੈ, ਨਿਰਧਨ ਆਦਰ ਕੋਈ ਨਾ ਦੇ। ਕੋਈ ਦਾ ਮਤਲਬ ਤੇ ਫਿਰ ਗਰੀਬ ਹੀ ਨਹੀਂ ਦਿੰਦਾ ਨਿਰਧਨ ਨੂੰ ਆਦਰ, ਅਸੀਂ ਕਿਵੇਂ ਅਮੀਰ ਬਣਾ ਲੈਂਦੇ ਅਰਥ? ਉਹ ਅਰਥ ਆਪੇ ਨਾਲ ਨਾਲ ਇਨਵੈਲਿਡ ਹੁੰਦੇ ਜਾਣਗੇ ਜੇ ਇਸ ਨੂੰ ਮੈਂ ਆਪਣੀ ਆਤਮਿਕ ਅਵਸਥਾ 'ਚ ਟੁਕਾਵਾਂਗਾ। ਜਪਜੀ ਸਾਹਿਬ ਦੀ ਸਾਡੀ ਪੁਸਤਕ ਆਈ ਹੈ, ਉਹਦੇ ਵਿੱਚ ਅਸੀਂ ਏਕ ਓੰਕਾਰ ਗੁਰਪ੍ਰਸਾਦ ਤੋਂ ਲੈ ਕੇ ਅਠੱਤੀ ਪੌੜੀ ਤੱਕ ਸਮਝਿਆ ਕਿ ਸੱਚ ਦੇ ਮਹਿਲ ਦੇ ਅੰਦਰ ਐਂਟਰੀ ਤਾਂ ਮਿਲਦੀ ਹੈ ਜੇ ਮੇਰੇ ਮਨ ਉੱਤੋਂ ਕੂੜ ਉਤਾਰੀ ਜਾਏ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਜਿਉਂ ਜਿਉਂ ਸਾਰੀ ਪੌੜੀਆਂ ਪੜ੍ਹਦਿਆਂ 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 ਆਖਰੀ ਪੌੜੀ ਤੱਕ ਪਹੁੰਚੇ, ਸਾਰੀ ਕੂੜ ਉਤਾਰ ਦਿੱਤੀ ਔਰ ਅੰਦਰ ਜਦੋਂ ਮੈਂ ਐਂਟਰ ਹੋਇਆ ਰੱਬ ਜੀ ਦੇ ਦਰ ਅੰਦਰ, ਉੱਥੇ ਵਾਓ, ਸੱਚਖੰਡ ਵਸੈ ਨਿਰੰਕਾਰ, ਭਗਵਾਨ ਜੀ ਆਪ ਯਹਾਂ ਰਹਤੇ ਹੈਂ। ਅੰਦਰ ਅੰਦਰ ਰਾਜਾ ਤਖਤ ਹੈ, ਅੰਦਰ ਮੇਰੇ ਰੱਬ ਜੀ ਰਹਿੰਦੇ ਨੇ। ਵਸੀ ਰੱਬ ਹਿਆਲੀਏ, ਭਗਵਾਨ ਹਿਰਦੇ ਵਿੱਚ ਵਸਦਾ ਹੈ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ। ਤੇਰੇ ਅੰਦਰ ਵਸਦਾ ਹੈ। ਅੱਛਾ, ਅੰਦਰ ਵਸਦੇ ਨੇ, ਮੈਨੂੰ ਅੰਦਰ ਜਾਣ ਦਿੱਤਾ ਹੀ ਨਹੀਂ ਜਾਂਦਾ। ਕਿਉਂ? ਮੇਰੀ ਕੂੜ ਜੋ ਚੜੀ ਹੋਈ ਹੈ, ਮੈਂ ਕਾਚਾ ਧਨ ਇਕੱਠਾ ਕੀਤਾ ਹੋਇਆ, ਕਾਚੇ ਧਨ ਨਾਲ ਨਿਜ ਘਰ ਦੇ ਅੰਦਰ ਐਂਟਰੀ ਨਹੀਂ ਮਿਲਦੀ। ਨਿਰਧਨ ਆਦਰ ਕੋਈ ਨਾ ਦੇ। ਆਦਰ ਕਿਹਨੂੰ ਮਿਲਦਾ ਹੈ? ਪੰਜ ਪ੍ਰਵਾਨ, ਪੰਜ ਪ੍ਰਧਾਨ। ਪੰਜ ਹੁੰਦਾ ਚੰਗੇ ਗੁਣ, ਪੰਜ ਫਾਈਵ ਨਹੀਂ ਹੁੰਦਾ, ਚੰਗੇ ਗੁਣ। ਇਹ ਪ੍ਰਵਾਨ ਹੁੰਦੇ ਨੇ, ਇਹ ਇਹਨਾਂ ਦੀ ਪ੍ਰਧਾਨਤਾ ਚੱਲਦੀ ਹੈ। ਪੰਚੇ ਪਾਵੈ ਦਰਗਾਹ। ਅੱਛਾ, ਦਰਗਾਹ ਅੰਦਰ ਆਦਰ ਕਿਹਨੂੰ ਮਿਲਦਾ ਹੈ? ਚੰਗੇ ਗੁਣਾਂ ਨੂੰ। ਪਰ ਮੈਂ ਨਿਰਧਨ ਹਾਂ, ਮੇਰੇ ਕੋਲ ਚੰਗੇ ਗੁਣ ਨਹੀਂ ਹਨ, ਮੈਂ ਔਗੁਣਾ ਕੀ ਗੰਠੜੀ ਤੇ ਇਕੱਠੀ ਕੀਤੀ ਹੈ। ਗੁਣ ਨਾ ਵੀ ਹੱਜ ਹੈ, ਕੋਈ ਚੰਗੇ ਗੁਣ ਦੀ ਗੰਠੜੀ ਮੇਰੇ ਕੋਲ ਨਹੀਂ ਹੈ। ਇਸ ਕਰਕੇ ਮੈਨੂੰ ਕਦੀ ਵੀ, ਕੋਈ ਦਾ ਮਤਲਬ ਨਿਕਲਿਆ ਕਦੀ ਵੀ, ਨੈਵਰ ਐਵਰ, ਕੂੜ ਨੂੰ ਸੱਚ ਦੇ ਮਹਿਲ ਦੇ ਅੰਦਰ ਐਂਟਰੀ ਨਹੀਂ ਮਿਲਦੀ ਹੈ। ਨਿਰਧਨ ਆਦਰ ਸੱਚ ਦੀ ਦਰਗਾਹ ਅੰਦਰ ਤੂੰ ਨਹੀਂ ਜਾ ਸਕਦਾ, ਕੋਈ ਨਾ ਦੇ। ਲੱਖ ਯਤਨ ਕਰੇ, ਜਿੰਨੇ ਮਰਜ਼ੀ ਪਖੰਡ ਕਰ ਲੈ, ਜਿਤਨੇ ਮਰਜ਼ੀ ਕਰਮ ਕਾਂਡ ਕਰ ਲੈ, ਜਿਤਨੇ ਮਰਜ਼ੀ ਨੰਗੇ ਪੈਰ ਚਾਲੀ ਦਿਨ ਜਿੱਥੇ ਮਰਜ਼ੀ ਸਵੇਰੇ ਸ਼ਾਮ ਤੀਰਥਾਂ ਤੇ ਨਹਾ ਕੇ ਵੀ, ਕਰਮ ਕਾਂਡ ਕਰਕੇ, ਪਾਖੰਡ ਕਰਕੇ, ਮਾਲਾ ਫੇਰ ਕੇ, ਜੋ ਮਰਜ਼ੀ ਕਰ ਲੈ, ਚਤਰਾਈ ਸਿਆਣਪਾਂ ਕਿਤੇ ਕੰਮ ਨਾ ਆਈਆਂ। ਸਾਧ ਸੰਗਤ ਜੀ, ਇੱਥੇ ਕਹਿ ਰਹੇ ਨੇ ਜਿਹੜਾ ਮੇਰਾ ਮਨ ਹੈ ਨਾ, ਇਹ ਨਿਰਧਨ ਹੈ, ਇਹ ਬੜੇ ਯਤਨ ਕਰਦਾ ਕਿ ਮੈਂ ਮੂਰਖ ਬਣਾ ਲਾਂ। ਮੂਰਖ ਨਹੀਂ, ਰੱਬ ਜੀ ਨੂੰ ਤੂੰ ਨਹੀਂ ਬਣਾ ਸਕਦਾ, ਲੋਕਾਂ ਨੂੰ ਬਣਾ ਸਕਦਾ, ਰੱਬ ਜੀ ਅੰਦਰ ਵਸਦੇ ਨੇ। ਇਸਕਾ ਮਤਲਬ ਤੂੰ ਆਪਣੇ ਅੰਦਰ ਬੈਠੇ ਰੱਬ ਜੀ ਨੂੰ ਮੂਰਖ ਨਹੀਂ ਬਣਾ ਸਕਦਾ, ਦੁਨੀਆ ਨੂੰ ਮੂਰਖ ਬਣਾ ਸਕਦਾ ਹੈ। ਲੱਖ ਯਤਨ ਕਰੇ ਉਹ ਚਿੱਤ ਨਾ ਧਰੇ। ਉਹ ਕੌਣ ਹੈ? ਉਹ ਸਾਧ ਸੰਗਤ ਜੀ ਗਲਤ ਅਰਥਾਂ ਦੇ ਕਾਰਨ ਉਹਦਾ ਮੈਂ ਨਾ ਰੱਖ ਲਿਆ ਅਮੀਰ, ਸੋ ਕਾਲਡ ਅਮੀਰ, ਪਰ ਉਹ ਹੈ ਨਿਰਧਨ। ਉਹ ਕਿਹਨੂੰ ਕਿਹਾ ਜਾ ਰਿਹਾ? ਨਿਰਧਨ ਨੂੰ ਕਿਹਾ ਜਾ ਰਿਹਾ। ਉਹ ਨਿਰਧਨ ਬੜੇ ਯਤਨ ਕਰਦਾ ਹੈ, ਪਰ ਚਿੱਤ ਅੰਦਰ ਵਸਦੇ ਰੱਬ ਜੀ। ਚਿੱਤ ਦੇ ਤੱਤੇ ਨੂੰ ਸਿਹਾਰੀ ਹੈ, ਤੁਹਾਡੇ ਸਭ ਕੋਲ ਸ਼ਬਦ ਹੈ ਸਾਹਮਣੇ ਦੇਖੋ, ਚਿੱਤ ਦੇ ਤੱਤੇ ਨੂੰ ਸਿਹਾਰੀ। ਲੱਖ ਯਤਨ ਕਰੇ ਉਹ ਚਿੱਤ ਨਾ ਧਰੇ। ਚਿੱਤ ਦੇ ਅੰਦਰ ਜਿਹੜੇ ਰੱਬ ਜੀ ਵਸਦੇ ਨੇ ਉਹਨਾਂ ਦੀ ਮੱਤ ਦਾ ਖਜ਼ਾਨਾ ਨਹੀਂ ਲੈਂਦਾ, ਇਸ ਕਰਕੇ ਟਿਕਦਾ ਨਹੀਂ ਹੈ, ਡਿਸਟਰਬਡ ਰਹਿੰਦਾ ਹੈ, ਚੰਚਲ ਰਹਿੰਦਾ ਹੈ। ਇਹ ਸ਼ਬਦ ਦਾ ਰਹਾਉ ਹੈ, ਨਿਰਧਨ ਆਦਰ ਕੋਈ ਨਾ ਦੇ। ਹੁਣ ਸਾਡੇ ਚੋਂ ਜਿਹੜਾ ਵੀ ਔਗੁਣ ਕਰਦਾ ਹੈ, ਜਿਹੜਾ ਵੀ ਕ੍ਰੋਧ ਨਾਲ ਬੋਲਦਾ ਹੈ, ਜਿਹੜਾ ਵੀ ਗੁੱਸੇ ਨਾਲ ਬੋਲਦਾ ਹੈ, ਉਹਨੂੰ ਕਹਿੰਦੇ ਇਸ ਤਰ੍ਹਾਂ ਕਿਉਂ ਬੋਲ ਰਹੇ ਆ? ਜੇ ਤੇਰੀ ਮਾਂ ਭੈਣ ਨੂੰ ਕੋਈ ਇੰਜ ਬੋਲੇ, ਤੈਨੂੰ ਇੰਜ ਕੋਈ ਕੁਝ ਕਵੇ, ਤੇਰੇ ਤੇ ਕੀ ਬੀਤੇਗੀ? ਆਪਣੀ ਗਿਰਬਾਨ ਹੀ ਝਾਕ ਕੇ ਦੇਖੋ। ਆਪਣੀ ਗਿਰਬਾਨ ਝਾਕ ਹੀ ਨਹੀਂ ਸਕਦਾ, ਉਹ ਆਪਣੀ ਦਰਗਾਹ ਅੰਦਰ ਜਾ ਹੀ ਨਹੀਂ ਸਕਦਾ, ਉਹ ਇੰਟਰੋਸਪੈਕਸ਼ਨ ਕਰ ਹੀ ਨਹੀਂ ਸਕਦਾ। ਕਿਉਂ? ਨਿਰਧਨ ਹੈ ਨਾ। ਇੰਟਰੋਸਪੈਕਸ਼ਨ ਕਰਨਾ ਬੜੀ ਅਮੀਰੀ ਹੈ ਸਾਧ ਸੰਗਤ ਜੀ।
ਮੈਂ ਆਪਨੜੇ ਗਿਰਬਾਨ ਮੇਂ ਦੇਖ ਸਕੂੰ, ਇਹ ਬੜੀ ਅਮੀਰੀ ਹੈ। ਜੇ ਤੂੰ ਅਕਲ ਲਤੀਫ, ਬਹੁਤ ਰਿਚਨੈਸ ਚਾਹੀਦੀ ਹੈ। ਆਪਣੀ ਗਿਰਬਾਨ ਝਾਂਕ ਕੇ ਵੇਖਣਾ, ਦੂਜੇ ਦੇ ਅਵਗੁਣ ਫਰੋਲਣਾ ਬੜਾ ਆਸਾਨ ਹੈ। ਅੰਦਰ ਝਾਤੀ ਮਾਰ ਲੈਣੀ, ਅੰਦਰ ਦੇਖ ਰੱਬ ਜੀ ਦੀ ਮੱਤ ਲੈ ਲੈਣੀ, ਉਹਨੂੰ ਕਹਿੰਦੇ ਨੇ ਭਾਈ ਰੇ ਰਾਮ ਕਹੋ ਚਿਤ ਲਾਏ। ਚਿੱਤ ਤੇ ਗਲਤ ਨਹੀਂ ਹੈ, ਗਲਤ ਤੇ ਮੇਰਾ ਮਨ ਹੈ, ਚਿੱਤ ਤੇ ਤਾਂ ਰੱਬ ਜੀ ਵਸਦੇ ਨੇ। ਚਿੱਤ ਜੇ ਵਿੱਚ ਜੋ ਮੱਤ ਦਿੱਤੀ ਗਈ ਹੈ ਉਹ ਨਾ ਲਵੋ, ਮਨ ਅਨਸਟੇਬਲ ਰਹੇਗਾ। ਭਾਵੇਂ ਤੂੰ ਬਾਹਰੋਂ ਅਮੀਰ ਹੈ ਤੇ ਭਾਵੇਂ ਤੂੰ ਬਾਹਰੋਂ ਗਰੀਬ ਹੈ, ਅਨਸਟੇਬਲ ਰਹੇਗਾ ਜੇ ਤੂੰ ਧਾਰਮਿਕ ਦੁਨੀਆ ਦੇ ਵਿੱਚ ਨਿਰਧਨ ਹੈ। ਕਰੋੜਾਪਤੀ ਹੈ ਤੇ ਭਾਵੇਂ ਕੰਗਾਲ ਹੈ, ਦੋਨੋਂ ਇੱਥੇ ਬਰਾਬਰ ਹੋ ਗਏ ਨੇ। नहीं, भगवान जी के दर महल के अंदर एंट्री नहीं मिल सकती। किनको मिलती है? ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੇ ਮੱਥ। ਸਤਿਗੁਰ ਦੀ ਮੱਤ ਨੂੰ ਆਪਣੇ ਮੱਥੇ ਤੇ ਲਿਖ ਕੇ ਵੈਸਾ ਜੀਵਨ ਬਣਾਓ ਤਾਂ ਗੁਰ ਤੇ ਮਹਿਲ ਪ੍ਰਾਪਤੇ ਦੇ ਅੰਦਰ ਐਂਟਰੀ ਮਿਲਦੀ ਹੈ। ਪਰ ਸਾਧ ਸੰਗਤ ਜੀ, ਜੇ ਸਿੱਖਾਂਗੇ, ਜੇ ਗੁਣ ਲੈਣਾ ਚਾਹਾਂਗੇ, ਜੇ ਮੈਂ ਸਮਝਾਂ ਕਿ ਮੈਂ ਨਿਰਧਨ ਹਾਂ, ਮੈਂ ਔਗੁਣਾ ਕਰਕੇ ਨਿਰਧਨ ਨਹੀਂ ਹਾਂ, ਔਗੁਣਾ ਕਰਕੇ ਕਾਚਾ ਧਨ ਵਾਲਾ ਅਮੀਰ ਹਾਂ ਔਰ ਚੰਗੇ ਗੁਣਾ ਕਰਕੇ ਮੈਂ ਨਿਰਧਨ ਹਾਂ, then ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੈ ਉਚਿਤ ਨਾ ਤਰੇ। ਰਹਾਉ ਹੈ ਸ਼ਬਦ ਦਾ। ਹੁਣ ਅੱਗੇ ਮੈਨੂੰ ਕਹਿੰਦੇ ਨੇ ਜੋ ਨਿਰਧਨ ਸਰ ਧਨ ਕਹਿ ਜਾਏ। ਜਦੋਂ ਵੀ ਮੈਂ ਸੱਚ ਦੇ ਖਜ਼ਾਨੇ ਵਾਲੇ ਅਮੀਰ ਪਾਤਸ਼ਾਹ ਕੋਲ ਜਾਂਦਾ, ਜੋ ਨਿਰਧਨ, ਮੇਰੇ ਕੋਲ ਔਗੁਣ ਨੇ, ਮੈਂ ਔਗੁਣਾ ਕਰਕੇ ਤਾਂ ਅਮੀਰ ਹਾਂ, ਪਰ ਗੁਣਾ ਕਰਕੇ ਮੈਂ ਨਿਰਧਨ ਹਾਂ। ਉੱਥੇ ਜਾ ਕੇ ਮੈਂ ਸਤਿਗੁਰ ਦੀ ਗੱਲ ਸੁਣਦਾ ਹੀ ਨਹੀਂ। ਸਤਿਗੁਰ ਪਿੱਠ ਥੋੜ੍ਹਾ ਨਾ ਕਰਦੇ ਨੇ। ਸਾਧ ਸੰਗਤ, ਪ੍ਰੈਕਟੀਕਲੀ ਇਸ ਪੱਖੋਂ ਦੇਖਣਾ ਹੈ, ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਸਤਿਗੁਰ ਕਦੇ ਵੀ ਪਿੱਠ ਨਹੀਂ ਕਰਦਾ। ਰੱਬ ਕਿਸੇ ਤੋਂ ਪਿੱਠ ਕਦੀ ਨਹੀਂ ਕਰਦਾ। ਰੱਬ ਸਭ ਵਾਸਤੇ ਗੁਰਪ੍ਰਸਾਦ ਦੀ ਬਾਰਿਸ਼ ਖਜ਼ਾਨਾ ਲੁਟਾਉਂਦਾ ਰਹਿੰਦਾ ਹੈ। ਉਹਦਾ ਖਜ਼ਾਨਾ ਲੈਣ ਵਾਸਤੇ ਭਾਂਡਾ ਧੋਏ, ਬੈਸ ਧੂਪ ਦੇਵੋ ਤੋ ਦੁੱਧ ਕੋ ਜਾਓ, ਫਿਰ ਦੁੱਧ ਪਾ ਲਓ, ਨਹੀਂ ਤੇ ਇਸੇ ਭਾਂਡੇ ਤੇ ਪਵਾ ਲਾਂਗੇ ਤਾਂ ਭਾਂਡਾ ਅੱਛਾ ਸੋਏ ਜੋਤਿਸ਼ ਭਾਵ ਸੀ, ਭਾਂਡਾ ਆਤਮਲੀਨ ਧੋਤਾ ਅੱਛਾ ਨਾ ਹੋਏ ਸੀ। ਗੁਰੂ ਦੁਆਰਾ ਹੋਏ ਸੋਜੀ ਪਾਈ ਸੀ, ਇਹ ਦੁਆਰਾ ਧੋਏ ਹੱਛਾ ਹੋਏ ਸੀ। ਹੱਛਾ ਹੋਏ ਸਾਰ ਕੀ ਹੁੰਦਾ ਹੈ? ਪਾਤਸ਼ਾਹ ਖਜ਼ਾਨੇ ਅੰਦਰ ਲਾ ਲਾ ਰਹਿੰਦੇ ਨੇ। ਕੋ ਨਾਨਕ ਜਿਸ ਮਸਤਕ ਲੇਖ ਲਿਖਾਏ ਹੋ ਗਿਆ ਨਾ, ਸੋ ਇਹ ਖਜ਼ਾਨਾ ਲਿਆ ਰਲਾਏ। ਖਜ਼ਾਨਾ ਭਾਂਡੇ ਅੰਦਰ ਪੈ ਜਾਂਦਾ ਹੈ, ਬਸ਼ਰਤੇ ਤੂੰ ਭਾਂਡਾ ਸਾਫ਼ ਕਰ। ਇਹਦਾ ਮਤਲਬ, ਇਹਦੇ ਅਰਥ ਮੇਰੇ ਬਾਰੇ ਕਹੇ ਜਾ ਰਹੇ ਨੇ, ਆਗੇ ਬੈਠਾ ਮੈਂ ਜਾਂਦਾ ਪੀਠ ਫਿਰਾਏ। ਪੀਠ ਫਿਰਾਏ ਦਾ ਮਤਲਬ ਮੈਂ ਤੁਹਾਡੀ ਗੱਲ ਸੁਣਦਾ ਹੀ ਨਹੀਂ, ਮੈਂ ਸੱਚ ਸੁਣਦਾ ਹੀ ਨਹੀਂ।
ਮੈਨੂੰ ਬਚਪਨਾ ਫਿਰ ਯਾਦ ਆਇਆ। ਮੈਨੂੰ ਕਹਿੰਦੇ ਸੀ, ਤੂੰ ਬਾਰ-ਬਾਰ ਹਰ ਹਫਤੇ ਚਿੱਤਰਹਾਰ ਦੇਖਣ ਜਾਂਦਾ ਹੈ ਗ੍ਰਹਿ ਕਲਿਆਣ ਕੇਂਦਰ, ਅੱਧਾ ਘੰਟਾ ਜਾਣ ਲੱਗਦਾ, ਅੱਧਾ ਘੰਟਾ ਆਉਣ ਲੱਗਦਾ ਔਰ ਪੂਰੇ ਪੌਣੇ ਘੰਟੇ ਦਾ ਚਿੱਤਰਹਾਰ ਹੁੰਦਾ, ਦੋ ਘੰਟੇ ਜਾਇਆ ਕਰਦਾ, ਤੈਨੂੰ ਨਹੀਂ ਜਾਣ ਦਿਆਂਗੇ। ਮੈਂ ਵੀ ਫਿਰ ਜਦੋਂ ਉਹਨਾਂ ਨੇ ਰੋਕ ਦਿੱਤਾ, ਕੁੰਡੀਆਂ ਮਾਰ ਦਿੱਤੀਆਂ, ਤਾਲੇ ਮਾਰ ਦਿੱਤੇ ਔਰ ਮੇਰੀ ਰਾਖੀ ਕਰਨੀ ਸ਼ੁਰੂ ਕੀਤੀ, ਤੈਨੂੰ ਨਹੀਂ ਜਾਣ ਦਿਆਂਗੇ, ਮੈਂ ਅੰਦਰ ਲੇਟ ਗਿਆ, ਫਲੋਰ ਤੇ ਮੈਂ ਲੇਟ ਗਿਆ। ਮੈਂ ਲੇਟ ਜਾਊਂਗਾ ਔਰ ਦੋ ਘੰਟੇ ਕੋਈ ਮੇਰੇ ਕੋ ਪੜ੍ਹਾ ਕੇ ਦਿਖਾਏ। ਆਪਣਾ ਨੁਕਸਾਨ ਆਪ ਕਰਦੇ ਆ ਜਦੋਂ ਸੱਚ ਨਹੀਂ ਲੈਂਦੇ ਆ। ਇਹਨੂੰ ਆਗੇ ਬੈਠਾ ਪੀਠ ਫਿਰਾਏ ਕਹਿੰਦੇ ਨੇ। ਆਗੇ ਬੈਠਾ ਪੀਠ ਫਿਰਾਏ। ਰੱਬ ਜੀ ਔਰ ਗੁਰੂ ਕਿਸੇ ਵੱਲ ਪਿੱਠ ਨਹੀਂ ਕਰਦਾ ਹੈ, ਉਹ ਤੇ ਸਾਰਿਆਂ ਵਾਸਤੇ ਦਾਤੇ ਦੀ ਦਾਤ ਰੱਖੀ ਹੋਈ ਹੈ। ਪਰ ਜਦੋਂ ਅਸੀਂ ਆ ਕੇ ਵੀ ਸੱਚ ਨਹੀਂ ਲੈਂਦੇ ਆ, ਮੈਂ ਮਨ ਕਰਕੇ ਪਿੱਠ ਕਰ ਲਈ, ਮੈਂ ਮਨ ਕਰ ਕਬੂ ਨਾ ਹਰ ਗੁਣ ਗਾਇਆ, ਮੈਂ ਕੰਨ ਰੱਖ ਕੇ ਸੁਣਦਾ ਹੀ ਨਹੀਂ ਹਾਂ, ਇਹਨੂੰ ਪਿੱਠ ਦੇਣਾ ਕਹਿੰਦੇ ਨੇ। ਜਦੋਂ ਪਤੀ ਨੂੰ ਪਤਨੀ ਕਵੇ ਨਾ ਸ਼ਰਾਬ ਨਾ ਪੀਆ ਕਰੋ, ਉਹ ਫਿਰ ਵੀ ਪੀ ਆਵੇ। ਉਹ ਕਵੇ ਗਾਲਾਂ ਨਾ ਕੱਢਿਆ ਕਰੋ, ਫਿਰ ਵੀ ਗਾਲਾਂ ਕੱਢੇ। ਉਹ ਕਵੇ ਕ੍ਰੋਧ ਕਰਕੇ ਤੁਹਾਡੇ ਦਿਮਾਗ ਦੀ ਨਸ ਫਟ ਜਾਏਗੀ, ਉਹ ਫਿਰ ਵੀ ਕਰੇ। ਬੈਠਾ ਪੀਠ ਫਿਰਾਏ, ਸੱਚ ਮੇਰੇ ਕੋ ਸੁਣਤਾ ਹੀ ਨਹੀਂ ਹੈ। ਇਹਨੂੰ ਯਮਲਾ ਜੱਟ ਬਿਰਤੀ ਕਹਿੰਦੇ ਨੇ। ਸੱਚ ਮੈਨੂੰ ਸੁਣਾਈ ਹੀ ਨਹੀਂ ਦਿੰਦਾ, ਜਾਓ ਨਹੀਂ ਸੁਣੂੰਗਾ। ਆਗੇ ਬੈਠਾ ਪੀਠ ਫਿਰਾਏ, ਕਿਉਂ? ਮੈਂ ਨਿਰਧਨ ਹਾਂ, ਮੰਨ ਨਹੀਂ ਰਿਹਾ। ਜੋ ਨਿਰਧਨ ਸਰ ਧਨ ਕੈ ਜਾਏ, ਨਿਰਧਨ ਦੇ ਨੰਨੇ ਨੂੰ ਔਂਕੜ, ਮੇਰਾ ਮਨ। ਸਰ ਧਨ ਨੰਨੇ ਨੂੰ ਔਂਕੜ ਨਹੀਂ ਹੈ, ਪਲੂਰਲ। ਬੇਅੰਤ ਗੁਣਾਂ ਦੇ ਖਜ਼ਾਨੇ ਕੋਲ ਜਦੋਂ ਜਾਏ, ਜੋ ਨਿਰਧਨ ਸਰ ਧਨ ਕੈ ਜਾਏ, ਆਗੇ ਬੈਠਾ ਜਾਂਦਾ ਵੀ ਹੈ, ਦਰੀਆਂ ਝਾੜ ਕੇ ਆ ਜਾਂਦਾ ਹੈ, ਜਾਂਦਾ ਹੀ ਆਪਣਾ ਨਾਮ बुलवा के आ जाता। आज इनकी तरफ से इतने पैसे हुए, इतना हार चढ़ाया गया, इन्होंने इतने पैसे दिए, प्रसाद इनकी तरफ से हुआ था, इनकी नूह ने पहली दफ़ा मत्था टेका है, इनके बच्चे का आज पहला बर्थडे है। ਇਹ ਗੱਲਾਂ ਕਰਾ ਕੇ ਆ ਜਾਂਦਾ ਹੈ। ਆਗੇ ਬੈਠਾ ਪੀਠ ਫਿਰਾਏ। Do I go for hypocrisy? Do I go to show off? Do I go ਕਿ ਮੈਂ ਲੋਕਾਂ ਨੂੰ ਦੱਸ ਸਕਾਂ ਵੀ ਮੈਂ ਆਇਆ, ਜਾਂ ਸਾਚਾ ਧਨ ਲੈਣ ਆਇਆ? ਖੁਦ ਪ੍ਰਸਤੀਆਂ ਵਾਸਤੇ ਤਾਂ ਨਹੀਂ ਆਇਆ ਨਾ। ਮੈਂ ਗਰੀਬ ਬਣ ਕੇ ਆਣਾ ਚਾਹੁੰਦਾ, ਮੈਂ ਨਿਰਧਨ। ਜੋ ਨਿਰਧਨ ਸਰ ਧਨ ਕੈ ਜਾਏ, ਆਗੇ ਬੈਠਾ ਪੀਠ ਫਿਰਾਏ। ਮੈਨੂੰ ਕਿਹਾ ਜਾ ਰਿਹਾ, ਉਹ ਅਮੀਰ, ਉਹ ਖਜ਼ਾਨੇ ਦਾ ਐਸੋ ਧਣੀ ਗੋਬਿੰਦ ਹਮਾਰਾ, ਬਰ ਨਾ ਸਾਕੋ ਗੁਣ ਵਿਸਥਾਰਾ। ਜਿਹਦੇ ਬੇਅੰਤ ਗੁਣ ਨੇ, ਉਹ ਨਹੀਂ ਪਿੱਠ ਕਰਦਾ ਹੈ, ਪਿੱਠ ਮੈਂ ਕਰਦਾ। ਕਦੋਂ? ਜਦੋਂ ਮੈਂ ਆਪਣੇ ਸਵਾਰਥ ਵਾਸਤੇ ਜਾਂਦਾ। ਅੱਜ ਮੇਰਾ ਕਚਹਿਰੀ ਕੇਸ ਜਿਤਾ ਦੇਣਾ, ਅੱਜ ਵਰੇ ਦਿਨ ਦਿਹਾੜਾ ਹੈ, ਅੱਜ ਸੰਗਰਾਂਦ ਹੈ, ਅੱਜ ਨਵਾਂ ਸਾਲ ਚੜ੍ਹਿਆ ਹੈ, ਇੰਜ ਜਾਂਦਾ ਨਾ, ਉਹਨੂੰ ਗੁਰੂ ਸਾਹਿਬ ਕਹਿੰਦੇ ਨੇ, ਭੁਪਿੰਦਰ ਸਿੰਘ ਦੀ ਹਿੰਮਤ ਹੀ ਨਹੀਂ ਇਹ ਕਹਿ ਸਕੇ। ਗੁਰੂ ਸਾਹਿਬ ਕਹਿੰਦੇ ਨੇ, ਇੱਕ ਆਪਣੇ ਸਵਾਏ ਆਏ ਬਹਿ ਗੁਰ ਆਗੇ। ਆਪਣੇ ਸਵਾਰਥ ਵਾਸਤੇ ਆਉਣਾ ਹੈ, ਆਪਣੇ ਸਵਾਰਥ ਕੇ ਲਈ ਆ ਕੇ ਬੈਠ ਜਾਂਦੇ हैं, ਅਸੀਂ ਬੈਠ ਜਾਂਦੇ ਹਾਂ। ਇੱਕ ਆਪਣੇ ਸਵਾਏ ਆਏ ਬਹਿ ਗੁਰ ਆਗੇ, ਜਿਉਂ ਬਗਲ ਸਮਾਧ ਲਗਾਈ ਹੈ, ਬਗਲੇ ਵਾਂਗੂ ਆ ਕੇ ਬੈਠ ਜਾਂਦੇ। ਬਗਲਾ ਕਾਗ ਨੀਚ ਕੀ ਸੰਗਤ ਜਾਏ ਕਰੰਗ ਬਿਖੂ ਮੁਖ ਲਾਈਐ। ਹੁਣ ਕਹਿੰਦੇ ਨਾਨਕ ਮੇਲ ਮੇਲ ਪ੍ਰਭ ਸੰਗਤ ਮਿਲ ਸੰਗਤ ਹੰਸ ਕਰਾਈਐ। ਮੈਨੂੰ ਹੰਸ ਬਿਰਤੀ ਦੇ ਦਿਓ। ਹੰਸ ਬਿਰਤੀ ਅਮੀਰ ਹੁੰਦੀ ਹੈ, ਹੰਸ ਬਿਰਤੀ ਰਿਚਨੈਸ ਹੁੰਦੀ ਹੈ। ਹੰਸ ਬਿਰਤੀ ਨੂੰ ਸਮਝ ਆ ਜਾਂਦੀ ਹੈ ਸਰ ਅਪਸਰ ਚੰਗਾ ਮੰਦਾ ਕੀ ਹੈ, ਉਹ ਪਛਾਣ ਕੇ ਚੋਗਾ ਚੁਗਦਾ ਹੈ। ਮੈਂ ਤੁਹਾਡੀ ਮੱਤ ਲੈਣ ਆਇਆ, ਤੁਹਾਡੀ ਮੱਤ ਸੁਜਾਨ ਹੈ, ਤੁਸੀਂ ਸੁਜਾਖੇ ਹੋ, ਤੁਸੀਂ ਅਮੀਰ ਹੋ, ਮੈਨੂੰ ਆਪਣੇ ਅਖੁੱਟ ਖਜ਼ਾਨੇ ਨਾਲ ਰਲਾ ਲਵੋ। ਹੁਣ ਅੱਗੇ ਚੱਲੇਗੀ ਗੱਲ, ਜੋ ਸਰ ਧਨ ਨਿਰਧਨ ਕਹਿ ਜਾਏ। ਗੱਲ ਸਰ ਧਨ ਨੇ ਤਾਂ ਉੱਠ ਕੇ ਜਾਣਾ ਨਹੀਂ, ਕੁਆਂ ਤੋਂ ਪਿਆਸੇ ਕੇ ਪਾਸ ਜਾਤਾ ਨਹੀਂ ਹੈ। ਫਿਰ ਸਰ ਧਨ ਦੇ ਨੰਨੇ ਨੂੰ ਹੁਣ ਔਕੜ ਸ਼ੁਰੂ ਹੋਈ। ਜਦੋਂ ਨਿਰਧਨ ਜਿਹਦੇ ਕੋਲ ਢੇਰ ਔਗੁਣ ਹਨ ਔਰ ਸੱਚ ਦਾ ਖਜ਼ਾਨਾ ਨਹੀਂ ਹੈ, ਜੋ ਮੰਨ ਲੈਂਦਾ ਕਿ ਮੈਂ ਔਗੁਣੀ ਭਰਪੂਰ ਹਾਂ, ਜਦੋਂ ਉਹ ਸਰ ਧਨ ਦੀ ਮੱਤ ਵਾਸਤੇ ਲੈਣ ਜਾਂਦਾ ਨਾ, ਤਾਂ ਦਰ ਅੰਦਰ ਐਂਟਰੀ ਮਿਲ ਜਾਂਦੀ ਹੈ। ਜਿਹੜੀ ਉੱਪਰ ਨਿਰਧਨ ਨੂੰ ਆਦਰ ਨਹੀਂ ਨਾ ਮਿਲਦਾ ਸੀ, ਹੁਣ ਐਂਟਰੀ ਮਿਲ ਗਈ। नम्रता से आए हो, सच का खजाना लेने आए हो, सहज संतोख सीखने आए हो, मिठास नम्रता हलीमी सीखने आए हो, इक्वलिटी सीखने आए हो, ਵਿਤਕਰਾ छोड़ने आए हो। लो जी, तुमको हम अंदर ही बिठा देते हैं, तुमको दर मिल गया, अंदर आदर मिल गया। ਮੈਨੂੰ ਨਿਜ ਘਰ ਦੇ ਅੰਦਰ ਐਂਟਰੀ ਮਿਲ ਜਾਂਦੀ ਹੈ। ਜੇ ਮੈਂ ਸਰ ਧਨ ਵਾਲੇ ਖਜ਼ਾਨੇ ਦੇ ਕੋਲ ਜਾਵਾਂ ਤਾਂ ਉੱਥੇ ਮੈਨੂੰ ਕਦੀ ਵੀ ਠਿੱਠ ਨਹੀਂ ਕੀਤਾ ਜਾਂਦਾ, ਮੈਨੂੰ ਨੀਵੀਂ ਜ਼ਾਤ ਦਾ ਨਹੀਂ ਕਰਾਰ ਕੀਤਾ ਜਾਂਦਾ, ਮੈਨੂੰ ਇਹ ਨਹੀਂ ਕਿਹਾ ਜਾਂਦਾ ਤੂੰ ਗਰੀਬ ਹੈ, ਮੈਨੂੰ ਇਹ ਨਹੀਂ ਕਿਹਾ ਜਾਂਦਾ ਤੂੰ ਮੈਲਾ ਹੈ, ਮੈਨੂੰ ਇਹ ਨਹੀਂ ਕਿਹਾ ਜਾਂਦਾ ਤੂੰ ਨੀਵੀਂ ਜ਼ਾਤ ਵਾਲਾ ਅਛੂਤ ਹੈ, ਮੈਨੂੰ ਇਹ ਨਹੀਂ ਕਿਹਾ ਜਾਂਦਾ ਤੇਰਾ ਸਟੇਟਸ ਵੇਖ, ਕੱਪੜੇ ਕੀ ਪਾ ਕੇ ਆਇਆ, ਤੇਰੇ ਕੋਲ ਇੰਨੇ ਪੈਸੇ ਨਹੀਂ ਨੇ, ਮਕਾਨ ਦੇਖ ਕਿਸ ਮਕਾਨ ਵਿੱਚ ਰਹਿਣਾ ਹੈ, ਤੇਰੇ ਕੋਲ ਝੁੱਗੀ ਹੈ, ਝੁੱਗੀ ਵਿੱਚ ਵੀ ਨਹੀਂ ਤੂੰ ਰਹਿਣਾ। ਨਹੀਂ ਨਹੀਂ, ਮੈਨੂੰ ਕੁਛ ਨਹੀਂ ਰਿਅਲਾਈਜ਼ ਕਰਾ ਦਿੰਦਾ। ਦੀਆ ਆਦਰ ਲਿਆ ਬੁਲਾਏ, ਮੈਨੂੰ ਆਵਾਜ਼ ਮਾਰੀ ਜਾਂਦੀ ਹੈ, ਸੱਚ ਦੇ ਗੁਣ ਲੈਣ ਆਏ ਹੋ, ਵਾਓ, ਕਿਆ ਰੱਬ ਜੀ ਦਾ ਗੁਣ ਹੈ। ਨਾਨਕ ਨਿਰਗੁਣ ਗੁਣ ਕਰੇ। ਜਿਹਦੇ ਕੋਲ ਕੋਈ ਗੁਣ ਨਹੀਂ ਹੈ ਨਾ, ਉਹਨੂੰ ਗੁਣ ਦੇ ਦਿੰਦੇ ਨੇ, ਤੇ ਜਿਹਨਾਂ ਕੋਲ ਗੁਣ ਨੇ ਉਹ ਜੇ ਆਕੜਨ ਨਾ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਜਿਹਦੇ ਕੋਲ ਗੁਣ ਆ ਜਾਣ, ਉਹਨਾਂ ਦੀ ਆਕੜ ਨਾ ਨਾ ਦਿਖਾਏ। ਸੱਚਖੰਡ ਦੀ ਐਂਟਰੀ, ਬੂਹਾ ਖੁੱਲ ਜਾਂਦਾ ਹੈ। ਧਰਮਖੰਡ, ਸਰਮਖੰਡ, ਗਿਆਨ ਖੰਡ, ਕਰਮਖੰਡ ਤੋਂ ਬਾਅਦ ਸੱਚਖੰਡ ਦਾ ਬੂਹਾ ਖੁੱਲਦਾ ਹੀ ਅੰਦਰੋਂ ਤਾਂ ਹੈ ਜਦੋਂ ਅਸੀਂ ਨਮਰਤਾ 'ਚ ਰਹਿੰਦੇ ਹਾਂ।
ਕਿਸੇ ਵੀ ਗੱਲ ਦਾ ਮਾਣ ਨਹੀਂ ਕਰਦੇ ਆ। ਸਾਧ ਸੰਗਤ ਜੀ, ਹੁਣ ਅੱਗੇ ਕਹਿੰਦੇ ਨੇ ਨਿਰਧਨ ਸਰ ਧਨ ਦੋਨੋਂ ਭਾਈ। ਹੁਣ ਕਿਹਨੂੰ ਕਹਿ ਰਹੇ ਨੇ? ਜਦੋਂ ਨਿਰਧਨ ਵਾਲਾ ਸਰ ਧਨ ਦੇ ਕੋਲ ਜਾ ਕੇ ਉਹਦੇ ਖਜ਼ਾਨੇ ਵਿੱਚ ਰਲਾ ਲਿਆ ਜਾਂਦਾ ਨਾ, ਭਾਈ ਹੋ ਜਾਂਦੇ ਨੇ, ਇੱਕ ਮਿੱਕ ਹੋ ਜਾਂਦੇ ਨੇ, ਸੱਚ ਵਿੱਚ ਜਾ ਕੇ ਸਮਾ ਜਾਂਦਾ ਹੈ, ਵਿਤਕਰਾ ਨਹੀਂ ਰਹਿੰਦਾ। ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ, ਇੱਕ ਮਿਕਤਾ ਹੋ ਜਾਂਦੀ ਹੈ। ਸੱਚ ਮੈਂ ਜਾਏ ਸਮਾਏ। ਨਿਰਧਨ ਸਰ ਧਨ ਦੀ ਜਦੋਂ ਗੱਲ ਚੱਲੇਗੀ ਤਾਂ ਦੋਨੋਂ ਭਾਈ ਦਾ ਮਤਲਬ ਹੈ ਜਦੋਂ ਵਨਨੈਸ ਹੋ ਗਈ। ਨਿਰਧਨ ਦੀ ਸਰ ਧਨ ਨਾਲ ਕਦੋਂ ਹੋਈ? ਜਦੋਂ ਨਿਰਧਨ ਨੇ ਸਮਝਿਆ ਕਿ ਮੈਂ ਔਗੁਣਾ ਵਾਲਾ ਹਾਂ, ਮੇਰੇ ਕੋਲ ਸੱਚ ਦਾ ਧਨ ਨਹੀਂ ਹੈ, ਤੁਹਾਡਾ ਧਨ ਲੈਣ ਆਇਆ ਹਾਂ। ਉਹ ਮਿਲਾ ਹੀ ਲੈਂਦੇ ਨੇ, ਉਹ ਜੱਫੀ ਪਾ ਹੀ ਲੈਂਦੇ ਨੇ, ਉਹ ਗੋਦੀ ਚੁੱਕ ਹੀ ਲੈਂਦੇ ਨੇ, ਉਹ ਆਪਣੇ ਨਾਲ ਮਿਲਾ ਲੈਂਦੇ ਨੇ। ਵਨਨੈਸ ਵਿਦ ਗੋਡ। ਨਿਰਧਨ ਦੀ ਮੱਤ ਛੱਡ ਦਿੱਤੀ ਗਈ ਔਗੁਣਾ ਵਾਲੀ ਔਰ ਸਰ ਧਨ ਦੀ ਮੱਤ ਲੈ ਲਈ, ਦੋਨੋਂ ਮਿਲ ਗਏ, ਨੈਗੇਟਿਵ ਪੋਜ਼ਿਟਿਵ ਵਿੱਚ ਸਮਾ ਗਿਆ। ਨਿਰਧਨ ਨੇ ਸਤਿਗੁਰ ਦੀ ਮੱਤ ਦਾ ਖਜ਼ਾਨਾ, ਸਰ ਧਨ ਦੀ ਮੱਤ ਲੈ ਲਈ। ਇਹ ਰੱਬ ਜੀ ਦੀ ਕਲਾ ਹੈ, ਰੱਬ ਜੀ ਦੀ ਕਲਾ ਹੈ ਕਿ ਜੇ ਤੂੰ ਆਕੜਿਆ ਫਿਰੇ, ਭਾਵੇਂ ਬਾਹਰੋਂ ਅਮੀਰ ਹੋਵੇਂ ਭਾਵੇਂ ਗਰੀਬ ਹੋਵੇਂ, ਬਾਹਰੋਂ ਉੱਚੀ ਜ਼ਾਤ ਦਾ ਹੋਵੇਂ ਭਾਵੇਂ ਨੀਚ ਜ਼ਾਤ ਦਾ ਹੋਵੇਂ, ਬਾਹਰੋਂ ਗੋਰਾ ਹੋਵੇਂ ਬਾਹਰੋਂ ਕਾਲਾ ਹੋਵੇਂ, ਬਾਹਰੋਂ ਇਸਤਰੀ ਹੋਵੇਂ ਬਾਹਰੋਂ ਮਰਦ ਹੋਵੇਂ, ਜੋ ਮਰਜ਼ੀ ਹੋਵੇਂ, ਜੇ ਤੈਨੂੰ ਆਪਣੀ ਆਕੜ ਰਹੇਗੀ ਨਾ, ਤੂੰ ਰੱਬ ਜੀ ਦੇ ਦਰ ਦੇ ਅੰਦਰ ਐਂਟਰੀ ਨਹੀਂ ਲੈ ਪਾਏਗਾ, ਰੱਬ ਜੀ ਦੇ ਖਜ਼ਾਨੇ ਨੂੰ ਪ੍ਰਾਪਤ ਨਹੀਂ ਕਰ ਪਾਏਗਾ। ਰੱਬ ਜੀ ਦੀ ਕਲਾ ਇਹ ਹੈ ਕਿ ਜਿਹੜਾ ਨਮਰਤਾ ਨਾਲ ਭਾਂਡਾ ਸਿੱਧਾ ਕਰਦਾ, ਉਹਦੇ ਭਾਂਡੇ ਵਿੱਚ ਖਜ਼ਾਨਾ ਪੈ ਜਾਂਦਾ। ਸੋ ਇਹ ਖਜ਼ਾਨਾ ਲਿਆ ਰਲਾਏ ਹੋ ਜਾਂਦਾ ਹੈ। ਨਿਰਧਨ ਸਰਤਨ ਦੋਨੋਂ ਭਾਈ। ਇਹ ਕਲਾ ਰੱਬ ਜੀ ਦੀ ਹੈ ਕਿ ਵਿਜ਼ਡਮ ਲਵੋ ਸੁਖੀ। ਦੁਨੀਆ ਦਾ ਕੋਈ ਅਮੀਰ ਵਿਜ਼ਡਮ ਨਾ ਲਵੇ, ਦੁਖੀ ਰਹੇਗਾ। ਜਿਸ ਗ੍ਰਹਿ ਬਰੋਤੀ ਤਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜੀ ਸੋ ਫਿਰੈ ਭਰਮੰਤਾ, ਭਟਕਦਾ ਰਹੇਗਾ, ਦੂਰ ਦੂਰ ਧੱਕੇ ਖਾਂਦਾ ਰਹੇਗਾ। ਕਿਉਂ? ਕਿਉਂਕਿ ਇਹ ਬਾਹਰਲੇ ਸਟੇਟਸ ਦੀਆਂ ਗੇਮਾਂ ਹੋ ਗਈਆਂ। ਪਰ ਜਿਹੜਾ ਨਿਜ ਘਰ ਦੀ ਮੱਤ ਲੈ ਲੇਗਾ, ਉਹ ਟਿਕ ਜਾਏਗਾ। ਚਿੱਤ ਨਾ ਧਰੇ ਦੇ ਬਦਲੇ ਚਿੱਤ ਵਿੱਚ ਧਰ ਲੇਗਾ, ਚਿੱਤ ਦੀ ਗੱਲ ਨੂੰ ਲੈ ਹੀ ਲੇਗਾ, ਸਟੇਬਲ ਹੋ ਜਾਏਗਾ। ਹੁਣ ਕਹਿੰਦੇ ਨੇ ਨਿਰਧਨ ਸਰ ਧਨ ਦੋਨੋਂ ਭਾਈ। ਇਹ ਰੱਬ ਜੀ ਦੀ ਗ੍ਰੇਟ ਗੱਲ ਹੈ ਕਿ ਉਹ ਬੁਲਾ ਕੇ ਦੇ ਦਿੰਦੇ ਨੇ ਸੱਚ ਦੀ ਮੱਤ, ਜੇ ਤੂੰ ਲੈਣ ਆਇਆ। ਪ੍ਰਭ ਕੀ ਕਲਾ ਨਾ ਮੇਟੀ ਜਾਈ। ਹੁਣ ਕਬੀਰ ਸਾਹਿਬ ਨੇ ਕਲੀਅਰ ਕਰ ਦਿੱਤਾ। ਇਹਦਾ ਮਤਲਬ ਕਹਿ ਕਬੀਰ ਨਿਰਧਨ ਹੈ ਸੋਈ, वो निर्धन है जो ये मानता है ਮੇਰੇ ਕੋਲ ਸੱਚ ਦੇ ਖਜ਼ਾਨੇ ਦਾ ਧਨ ਨਹੀਂ ਹੈ। ਜਾ ਕੈ ਹਿਰਦੈ ਨਾਮ ਨਾ ਹੋਈ।
ਸੱਚ ਦੇ ਖਜ਼ਾਨੇ ਚੋਂ ਗੁਣ ਜਿਹੜੇ ਪ੍ਰਾਪਤ ਹੁੰਦੇ ਨੇ, ਉਹਨਾਂ ਨੂੰ ਨਾਮ ਕਹਿੰਦੇ ਨੇ। ਸੱਚ ਦੇ ਖਜ਼ਾਨੇ ਚੋਂ ਜਿਹੜੇ ਗੁਣ ਪ੍ਰਾਪਤ ਹੁੰਦੇ ਨੇ, ਉਹਨਾਂ ਨੂੰ ਸੰਤ ਕਹਿੰਦੇ ਨੇ। ਸੱਚ ਦੇ ਖਜ਼ਾਨੇ ਨੂੰ ਆਪਣੇ ਤੇ ਜੀਣਾ ਹੋਵੇ, ਉਹਦਾ ਸੰਗ ਕਰਨਾ ਸੰਤਨ ਸੰਗ ਕਹਿਲਾਂਦਾ ਹੈ। ਔਰ ਇਹ ਸਾਰੀਆਂ ਛੋਟੀਆਂ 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 ਜਿਤਨੀਆਂ ਮੈਂ ਡੈਫੀਨੇਸ਼ਨਸ ਤੁਹਾਡੇ ਨਾਲ ਸਾਂਝ ਕਰ ਰਿਹਾ, ਜਦੋਂ ਇਹਨਾਂ ਪੱਖਾਂ ਤੋਂ ਅਸੀਂ ਸ਼ਬਦ ਨੂੰ ਦੇਖਦੇ ਹਾਂ ਔਰ ਸਾਨੂੰ ਸ਼ਬਦ ਸਮਝ ਆਉਣਾ ਸ਼ੁਰੂ ਹੁੰਦਾ ਹੈ, ਤਾਂ ਅਗਲੇ ਪਿਛਲੇ ਸ਼ਬਦ ਸ਼ਰਮ ਧਰਮ ਦੋਇ ਨਾਨਕਾ ਜੇ ਧਨ ਪੱਲੇ ਹੋਏ ਸਮਝ ਆਣਗੇ। ਧਨਵੰਤਾ ਇਵੇਂ ਕਹੈ ਅਵਰੀ ਧਨ ਕੋ ਜਾਏ, ਨਾਨਕ ਨਿਰਧਨ ਤਿਤ ਦਿਨ ਜਿਤ ਦਿਨ ਵਿਸਰੈ ਨਾਉ। ਤੂੰ ਤਾਂ ਤੱਕ ਨਿਰਧਨ ਹੈ ਜਦੋਂ ਤੱਕ ਤੈਨੂੰ ਸੱਚ ਵਿਸਰਦਾ ਹੈ, ਜਦੋਂ ਤੱਕ ਤੂੰ ਵਿਜ਼ਡਮ ਨੂੰ ਇਗਨੋਰ ਕਰਦਾ ਹੈ, ਤੂੰ ਤਾਂ ਤੱਕ ਨਿਰਧਨ ਰਹਿੰਦਾ ਹੈ ਗੁਣਾਂ ਵੱਲੋਂ, ਰੱਬੀ ਖਜ਼ਾਨੇ ਵੱਲੋਂ। ਤੇ ਸਾਧ ਸੰਗਤ ਜੀ, ਇਹ ਗੱਲ ਯਾਦ ਰੱਖਣੀ ਹੈ ਕਿ ਅਸੀਂ ਕਿਸੇ ਵੀ ਇਨਸਾਨ ਨੂੰ ਨਿਰਧਨ ਤੋਂ ਸਰਧਨ ਨਹੀਂ ਬਣਾ ਸਕਦੇ ਹਾਂ, ਭਾਵੇਂ ਉਹ ਮੇਰਾ ਪਤੀ ਹੋਵੇ, ਭਾਵੇਂ ਮੇਰੀ ਪਤਨੀ ਹੋਵੇ, ਭਾਵੇਂ ਮੇਰੇ ਮਾਤਾ ਪਿਤਾ ਹੋਣ, ਭਾਵੇਂ ਮੇਰੇ ਭੈਣ ਭਰਾ ਹੋਣ, ਭਾਵੇਂ ਮੇਰੇ ਧੀਆਂ ਪੁੱਤਰ ਹੋਣ, ਭਾਵੇਂ ਸਾਰੀ ਦੁਨੀਆ ਦਾ ਕੋਈ ਵੀ ਮੇਰਾ ਨੇੜੇ ਤੇੜੇ ਵਾਲਾ ਹੋਵੇ, ਕੋਈ ਵੀ किसी को निर्धन से ਸਰਧਨ ਨਹੀਂ ਬਣਾ ਸਕਦਾ। ਜਿਸ ਨੂੰ ਇਸ ਖਜ਼ਾਨੇ ਦੀ ਸ਼ੌਕ ਲਿਲ ਲੱਗੇਗੀ, ਬਰਨਿੰਗ ਡਿਜ਼ਾਇਰ ਮਨ ਅੰਦਰ ਆਏਗੀ, ਉਹ ਇਸ ਧਨ ਨੂੰ ਲੈਣਾ ਚਾਹੇਗਾ। ਜਿਹਨੇ ਸੱਚ ਲੈਣਾ ਨਾ, not subject to anybody else. ਸੱਚ ਮੇਰੇ ਅੰਦਰ ਹੈ, ਖਜ਼ਾਨਾ ਮੇਰੇ ਅੰਦਰ ਹੈ, ਮੈਂ ਆਪਣਾ ਖਜ਼ਾਨਾ ਲੈਣਾ ਚਾਹੁੰਦਾ, ਮੈਂ ਆਪਣਾ ਆਤਮਿਕ ਭੋਜਨ ਖਾਣਾ ਚਾਹੁੰਦਾ, ਮੇਰਾ ਕਿਸੇ ਨਾਲ ਕੋਈ ਰਿਸ਼ਤਾ ਨਹੀਂ ਹੈ। ਨਾ ਮੈਂ ਸਭ ਦੇ ਬੇੜੇ ਪਾਰ ਕਰਾਣੇ ਨੇ, ਨਾ ਮੈਨੂੰ ਆਕੜ ਹੈ ਕਿ ਮੈਂ ਹੋਰਾਂ ਦੇ ਬੇੜੇ ਪਾਰ ਕਰਾ ਸਕਦਾ, ਕਰਾ ਸਕਦੀ ਹਾਂ। ਨੋ, ਮੈਂ ਆਪਣਾ ਠੇਕਾ ਚੁੱਕਣਾ ਚਾਹੁੰਦਾ ਹਾਂ, ਮੈਨੂੰ ਤੁਹਾਡਾ ਖਜ਼ਾਨਾ ਚਾਹੀਦਾ, ਮੈਂ ਸੱਖਣਾ ਹਾਂ, ਮੇਰੇ ਭਾਂਡੇ ਵਿੱਚ ਵਸਤ ਪਾਓ। ਜੋ ਨਿਰਧਨ ਸਰ ਧਨ ਕੈ ਜਾਏ, ਬਸ ਫਿਰ ਤੇ ਗੱਲ ਬਣ ਜਾਏਗੀ। ਉਸ ਵੇਲੇ ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ, ਸਾਨੂੰ ਰੱਬ ਜੀ ਦੇ ਦਰ ਦੇ ਅੰਦਰ ਜਾਣ ਦੀ ਜਾਚ ਆ ਜਾਏਗੀ। ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਇਹ ਰੱਬ ਜੀ ਦੀਆਂ ਗੱਲਾਂ ਨੇ, ਇਹ ਪ੍ਰਭ ਕੀ ਕਲਾ ਹੈ ਕਿ ਜਿਸ ਨੇ ਸੋਚਿਆ ਸੀ ਮੈਂ ਬਿਲਕੁਲ ਪਤਿਤ ਹਾਂ, ਮੈਂ ਬਹੁਤ ਪਾਪੀ ਕਿਲਵਿਖ ਵਾਲਾ ਹਾਂ, ਮੇਰੇ ਕੋਲ ਔਗੁਣਾਂ ਦਾ ਬਹੁਤ ਧਨ ਹੈ, ਸੱਚ ਦਾ ਖਜ਼ਾਨਾ ਨਹੀਂ ਹੈ, ਉਹਨੂੰ ਦੇ ਦਿੰਦੇ ਨੇ। ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ ਪਏ, ਚਿੰਤਾ ਸਾਰੀ ਲੱਥ ਜਾਣ ਵਾਲੀ ਆਵਾਜ਼ ਪੈਂਦੀ ਹੈ, आओ जी आओ, तुमको दर पे बिठाते हैं, सच लेने आओ, तुमको एंट्री देते हैं। बाहर से अमीर गरीब हो कोई बात नहीं, बाहर से कपड़े चंगे नहीं है कोई बात नहीं, बाहर से बहुत अमीर हो कोई बात नहीं, कौन सी कार में आए हो या पैदल नंगे पैर आए हो कोई बात नहीं, गोरे हो काले हो कोई बात नहीं, आ जाओ अंदर।
ਕੇਲ ਕਰੇਂਦੇ ਹੰਝ ਨੋ ਅਚਿੰਤੇ ਬਾਜ ਪਈ। ਕਿਹਦੀ ਆਵਾਜ਼ ਪਈ? ਬਾਜ ਪਈ ਤਿਸ ਰੱਬ ਦੇ। ਆਵਾਜ਼ ਪੈ ਗਈ। ਦੀਆ ਆਦਰ ਲਿਆ ਬੁਲਾਏ, ਆ ਜਾਓ ਜੀ, ਆ ਜਾਓ, ਤੁਸੀਂ ਅੰਦਰ ਆ ਜਾਓ। ਕੇਲਾਂ ਵਿਸਰੀਆਂ, ਜੋ ਮਨ ਚਿਤ ਨਾ ਚੇਤੇਸਨ ਸੋ ਗਾਲੀ ਰੱਬ ਕੀਆਂ। इसका मतलब दुनियावी कोई अमीर हो या दुनियावी कोई गरीब हो, दुनियावी कोई जिसको दुनिया अछूत बोलती है, चाहे कोई भी हो, ਚਾਹੇ ਉੱਚੀ ਜ਼ਾਤ ਵਾਲਾ ਹੋ, ਜੇ ਉਹ ਆਪਣੇ ਆਪ ਨੂੰ ਗੁਣਾਂ ਵੱਲੋਂ ਨਿਰਧਨ ਸਮਝਦਾ ਹੈ ਔਰ ਨਮਰਤਾ ਨਾਲ ਗੁਣ ਲੈਣ ਆਵੇ ਤਾਂ ਉਹ ਸਰ ਧਨ ਬਰਾਬਰ ਹੋ ਸਕਦਾ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਸਰ ਧਨ ਰੀਅਲ ਸੈਂਸ ਵਿੱਚ ਹੋ ਜਾਵਾਂਗੇ, ਧਾਰਮਿਕਤਾ 'ਚ ਹੋ ਜਾਵਾਂਗੇ, ਸਪਿਰਚੁਅਲਿਟੀ 'ਚ ਹੋ ਜਾਵਾਂਗੇ, ਰੂਹਾਨੀਅਤ 'ਚ ਹੋ ਜਾਵਾਂਗੇ ਨਾ, ਉਸ ਵੇਲੇ ਸਾਨੂੰ ਕੋਈ ਵੀ ਗਰੀਬ ਨਹੀਂ ਲੱਗੇਗਾ। ਸਾਰੇ ਤੁਸੀਂ ਮੇਰੇ ਭਰਾ ਹੋ। ਫਿਰ ਬਲੱਡ ਰਿਲੇਸ਼ਨ ਦੀ ਗੇਮ ਖਤਮ ਹੋ ਜਾਏਗੀ। ਫਿਰ ਅਸੀਂ ਸਾਰੇ ਰਲ ਮਿਲ ਬਹਿ ਸਕਾਂਗੇ। ਫਿਰ ਅਸੀਂ ਫੀਲ ਕਰ ਸਕਾਂਗੇ ਏਕ ਪਿਤਾ ਏਕਸ ਕੇ ਹਮ ਬਾਰਕ। ਫਿਰ ਅਸੀਂ ਫੀਲ ਕਰ ਸਕਾਂਗੇ we all are the children of God, ਅਸੀਂ ਰੱਬ ਜੀ ਦੇ ਬੰਦੇ ਹਾਂ। ਸਾਧ ਸੰਗਤ, ਇਸ ਸ਼ਬਦ ਨੂੰ ਜਦੋਂ ਇਸ ਪੱਖੋਂ ਵਿਚਾਰਦੇ ਹਾਂ ਤਾਂ ਪਤਾ ਲੱਗਦਾ ਹੈ ਕਿ ਇਹ ਸ਼ਬਦ ਬਾਹਰਲੇ ਸਟੇਟਸ ਬਾਰੇ ਨਹੀਂ ਚੱਲ ਰਿਹਾ, ਮੇਰੀ ਅੰਦਰਲੀ ਅਵਸਥਾ ਬਾਰੇ ਚੱਲ ਰਿਹਾ ਹੈ। ਪਰ ਮੇਰੀ ਅੰਦਰਲੀ ਅਵਸਥਾ ਜਦੋਂ ਮੈਂ ਰਿਅਲਾਈਜ਼ ਕੀਤੀ ਨਿਰਧਨ ਹਾਂ, ਤਾਂ ਮੈਂ ਸਰ ਧਨ ਕੋਲ ਜਾਵਾਂਗਾ ਔਰ ਸਰ ਧਨ ਮੈਨੂੰ ਏਤ ਖਜ਼ਾਨੇ ਲਿਆ ਰਲਾਏ ਕਰ ਲੇਗਾ।